ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜੋ ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਇਹ ਬੇਲਾਂ ਦੀ ਗੱਲ ਕਰਨ ਲੱਗੇ ਹਾਂ। ਬਿੱਲ ਉਹ ਰੁੱਖ ਨੇ ਜਿਹੜੇ ਆਪਣੇ ਬਹੁਤ ਜਾਣੀ ਸ਼ੁਰੂ ਤੋਂ ਜੁੜੇ ਹੋਏ ਨੇ ਕਿਸਾਨਾਂ ਨਾਲ, ਦੇਸੀ ਰੁੱਖ ਨੇ ਤੇ ਉਹਨਾਂ ਦੀਆਂ ਅਲੱਗ-ਅਲੱਗ ਕਿਸਮਾਂ ਹੁੰਦੀਆਂ ਨੇ। ਜਿਵੇਂ ਕਿ ਆਹ ਅਗੇਤਾ ਫਰੂਟਿੰਗ ਦੇ ਚੁੱਕਿਆ, ਹੁਣ ਇਹ ਪੱਤਿਆਂ ਨਾਲ ਭਰ ਚੁੱਕਿਆ ਤੇ ਇਹਦੇ ਪੱਤੇ ਝੜ ਚੁੱਕੇ ਨੇ ਤੇ ਇਹਦਾ ਵੀ ਫਲ ਪਹਿਲਾਂ ਤਿਆਰ ਹੋ ਚੁੱਕਿਆ ਸੀ। ਸੋ ਉਸੇ ਤਰ੍ਹਾਂ ਅਲੱਗ-ਅਲੱਗ ਕਿਸਮਾਂ ਨੇ ਤੇ ਖਾਸ ਗੱਲ ਹੈ ਵੀ ਇਹ ਆਪਣਾ ਇਹਨਾਂ ਦਾ ਡਿਜ਼ਾਈਨ ਵੱਖਰਾ, ਹਰੇਕ ਬੂਟਾ ਦੂਜੇ ਨਾਲੋਂ ਭਿੰਨ ਹੈ। ਜਿਵੇਂ ਹੁਣ ਆਹ ਬੂਟਾ, ਇਹਦੇ ਉੱਤੋਂ ਬਿੱਲ ਤੋੜੇ ਵੀ ਜਾਂਦੇ ਆ। ਇਹ ਨਾ ਬਹੁਤੇ ਵੱਡੇ ਨੇ, ਨਾ ਬਹੁਤੇ ਛੋਟੇ ਨੇ, ਮੀਡੀਅਮ ਜਿਹੇ ਨੇ। ਤੇ ਆਹ ਜਿਹੜਾ ਬੂਟਾ ਹੈ, ਇਹ ਬਿਲਕੁਲ ਹਰਿਆ ਭਰਿਆ ਹੋ ਗਿਆ, ਪਰ ਇਹਨੂੰ ਬਿੱਲ ਹਾਲੇ ਵੀ ਉੱਪਰ ਪੱਕੇ ਹੋਏ ਰਹਿੰਦੇ ਨੇ ਕੁਝ। ਜਾਣੀ ਦੋ ਕੰਮ ਕਰ ਰਿਹਾ, ਨਵਾਂ ਫਰੂਟਿੰਗ ਦੀ ਤਿਆਰੀ ਵੀ ਕਰ ਲਈਆਂ ਨੇ ਤੇ ਆਪਣੇ ਪੱਤੇ ਵੀ ਤਿਆਰ ਕਰ ਲਏ। ਜਿਵੇਂ ਹੁਣ ਆਹ ਬਿੱਲ ਨੇ, ਇਹ ਬਿਲਕੁਲ ਪੱਤੇ ਝਾੜ ਚੁੱਕੇ ਨੇ, ਹਾਲੇ ਇਹਨਾਂ ਦੇ ਫੁੱਟਣਾ ਯਾਦ ਨਹੀਂ ਹੈਗਾ। ਸੋ ਕਿਸਾਨ ਵੀਰੋ, ਜਿਹੜਾ ਬਿੱਲ ਆਪਾਂ ਉਹਦੀ ਹਾਲੇ ਬੂਟੇ ਦੇਖਦੇ ਹਾਂ ਤੇ ਬਾਅਦ 'ਚ ਗੱਲਬਾਤ ਕਰਦੇ ਹਾਂ। ਆਹ ਇੱਕ ਵੱਖਰੀ ਕਿਸਮ ਆ, ਜਿਹੜੀ ਪਹਿਲੀ ਸੀਗੀ ਉਹਦੇ ਨਾਲ ਪੱਤੇ ਨਵੇਂ ਨਹੀਂ ਸਨ ਆਏ, ਪਰ ਇਹਦੇ ਨਵੇਂ ਪੱਤੇ ਵੀ ਆਏ ਹੋਏ ਨੇ ਤੇ ਛੋਟੇ ਛੋਟੇ ਬਿੱਲ ਨੇ। ਇਹ ਇੱਕ ਦੇਸੀ ਕਿਸਮਾਂ ਨੇ। ਦੇਸੀ ਕਿਸਮਾਂ ਦੀ ਖਾਸੀਅਤ ਇਹ ਹੁੰਦੀ ਹੈ ਵੀ ਉਹ ਸੋਕਾ ਝੱਲ ਸਕਦੀਆਂ ਨੇ। ਤੇ ਹੁਣ ਆਹ ਜਿਹੜਾ ਬੂਟਾ, ਇਹਨੂੰ ਸਭ ਤੋਂ ਪਹਿਲਾਂ ਫਰੂਟ ਆਇਆ ਸੀ। ਹੁਣ ਜਾਣੀ ਜਿਹੜਾ ਇਹਨੂੰ ਫੁੱਲ ਆ ਚੁੱਕੇ ਨੇ, ਫੁੱਲ ਥੋੜ੍ਹੇ ਜਿਹੇ ਉੱਚੇ ਨੇ, ਇਸ ਲਈ ਬਰੀਕ ਨੇ, ਉਹ ਕੈਮਰੇ ਦੀ ਪਕੜ 'ਚ ਨਹੀਂ ਆ ਰਹੇ। ਸੋ ਕਿਸਾਨ ਵੀਰੋ, ਜਿਹੜੇ ਬਿੱਲ ਨੇ, ਇਹ ਇੱਕ ਐਸਾ ਰੁੱਖ ਹੈ ਵੀ ਜਿਹੜਾ ਆਪਣੇ ਸਾਲ ਭਰ ਧਰਤੀ ਚੋਂ ਖੁਰਾਕ ਲੈਂਦਾ ਰਹਿੰਦਾ। ਕਿਸਾਨ ਦੋਸਤੋ, ਬੇਲਾ ਜਿਹੜਾ, ਇਹਦੀ ਦੋ ਖਾਸੀਅਤਾਂ ਨੇ। ਸਭ ਤੋਂ ਵੱਡੀ ਖਾਸੀਅਤ ਆ ਵੀ ਇਹ ਸੋਕਾ ਦੁਨੀਆ ਭਰ ਦਾ ਝੱਲ ਸਕਦਾ ਹੈ। ਪਿਛਲੇ ਸਾਲ ਤਾਂ ਇਹਨਾਂ ਨੂੰ ਅੱਗ ਵੀ ਲੱਗ ਗਈ ਸੀ, ਅੱਗ ਵੀ ਝੱਲ ਗਏ ਸੀਗੇ, ਫੇਰ ਵੀ ਨਹੀਂ ਇਹ ਮਰੇ, ਮਤਲਬ ਦੁਬਾਰਾ ਤੋਂ ਹਰੇ ਹੋ ਗਏ। ਸੋ ਸੋਕਾ ਝੱਲ ਸਕਦਾ। ਦੂਜਾ ਇਹਦਾ ਜਿਹੜਾ ਫਲ ਹੈ, ਉਹਨੂੰ ਛੇਤੀ ਛੇਤੀ ਪੰਛੀ ਨੁਕਸਾਨ ਨਹੀਂ ਕਰ ਸਕਦਾ, ਕਿਉਂ ਬੜਾ ਸਖਤ ਹੁੰਦਾ। ਜਿਵੇਂ ਹੁਣ ਪੁਰਾਣਾ ਫਲ ਪੱਕ ਚੁੱਕਿਆ ਤੇ ਹੁਣ ਤੋਂ ਹੀ ਫੁੱਲ ਆ ਜਾਣੇ ਆ ਤੇ ਉਹ ਸਾਲ ਭਰ ਵੱਡਾ ਹੁੰਦਾ ਰਹੂਗਾ। ਵੀ ਆਪਾਂ ਤੁਸੀਂ ਬਾਗਬਾਨੀ 'ਚ ਦੇਖੋ ਵੀ ਸਾਲ ਭਰ ਬਹੁਤ ਘੱਟ ਬੂਟੇ ਨੇ ਜਿਨ੍ਹਾਂ ਦਾ ਫਲ ਲੱਗਿਆ ਰਹਿੰਦਾ। ਜਦੋਂ ਇੰਨਾ ਲੰਬਾ ਸਮਾਂ ਖੁਰਾਕੀ ਤੱਤ ਵੀ ਉਹਨੂੰ ਜ਼ਿਆਦਾ ਮਿਲ ਜਾਂਦੇ ਨੇ ਤੇ ਉਹ ਲੰਬਾ ਸਮਾਂ ਮਿੱਟੀ 'ਚੋਂ, ਹਵਾ 'ਚੋਂ, ਧੁੱਪਾਂ 'ਚੋਂ ਪੌਦਾ ਖੁਰਾਕ ਲੈਂਦਾ ਤੇ ਫਲ ਨੂੰ ਦਿੰਦਾ। ਸੋ ਇਸ ਤਰ੍ਹਾਂ ਇਹ ਫਲ ਖੁਰਾਕੀ ਤੱਤ ਮੁਹੱਈਆ ਕਰਾਉਂਦਾ ਤੇ ਇੱਕ ਗੁਣਕਾਰੀ ਫਲ ਆ ਤੇ ਸਿਹਤ ਲਈ ਲਾਭਕਾਰੀ ਹੈ, ਕਿਉਂਕਿ ਜਿਹੜੀ ਰੁੱਤ 'ਚ ਜਿਹੜਾ ਫਲ ਆਉਂਦਾ ਉਹ ਫਲ ਉਸੇ ਰੁੱਤ 'ਚ ਖਾਣਾ ਚਾਹੀਦਾ ਹੈ ਤਾਂ ਕਿ ਆਪਣੀ ਸਿਹਤ ਨੂੰ ਲਾਭਕਾਰੀ ਬਣ ਸਕਦਾ। ਕੁਦਰਤ ਨੇ ਜੋ ਉਸ ਇਲਾਕੇ ਦੇ ਫਲ ਬੂਟੇ ਬਣਾਏ ਨੇ, ਉਹ ਉਸ ਵਾਤਾਵਰਨ ਦੇ ਹਿਸਾਬ ਨਾਲ ਹੁੰਦੇ ਨੇ। ਜੇ ਆਪਾਂ ਗੈਰ ਇਲਾਕੇ ਦੀ, ਗੈਰ ਮੌਸਮ ਦੀ ਚੀਜ਼ ਖਾਂਦੇ ਹਾਂ, ਉਹ ਆਪਣੀ ਸਿਹਤ ਨੂੰ ਕੋਈ ਜ਼ਿਆਦਾ ਲਾਭ ਨਹੀਂ ਦੇ ਸਕਦੀ। ਸੋ ਆਪਾਂ ਨੂੰ ਬੇਲਾਂ ਨੂੰ ਆਪਣੇ ਖੇਤੀ 'ਚ ਸ਼ਾਮਲ ਕਰਨਾ ਚਾਹੀਦਾ। ਇੱਕ ਤਾਂ ਇਹਨਾਂ ਦੀ ਖਾਸੀਅਤ ਹੈ ਵੀ ਇਹ ਬੇਲਾਂ ਦੀ ਡਿਮਾਂਡ ਕਾਫੀ ਜ਼ਿਆਦਾ ਵੱਧ ਰਹੀ ਹੈ, ਕਿਉਂਕਿ ਸ਼ਹਿਰਾਂ ਦੇ ਵਿੱਚ ਤੁਸੀਂ ਦੇਖੋਗੇ ਜਿਹੜੀਆਂ ਆਪਣੇ ਜੂਸ ਬਣਾਉਂਦੇ ਨੇ ਰੇਹੜੀਆਂ ਵਾਲੇ, ਪਪੀਤੇ ਦਾ ਜੂਸ, ਬਿੱਲ ਦਾ ਜੂਸ, ਇਹ ਸਪੈਸ਼ਲ ਅਲੱਗ ਰੇਹੜੀਆਂ ਲੱਗਦੀਆਂ ਨੇ। ਤੇ ਕਿਸਾਨਾਂ ਤੋਂ ਇਹ ਮਤਲਬ ਜਿੱਦਾਂ ਬੂਟੇ ਦਾ ਫਲ ਹੁੰਦਾ, ਉਸ ਹਿਸਾਬ ਨਾਲ ਖੜ੍ਹਾ ਹੀ ਬੂਟਾ ਵਿਕ ਜਾਂਦਾ, ਵੇਚਣ ਦੀ ਬਹੁਤੀ ਸਮੱਸਿਆ ਨਹੀਂ ਆਉਂਦੀ ਤੇ ਕਾਫੀ ਵਧੀਆ ਰੇਟ ਮਿਲ ਜਾਂਦਾ। ਸਾਡੇ ਪਿੰਡ 3 ਤੋਂ 6 ਹਜ਼ਾਰ ਤੱਕ ਦੇ ਬੂਟੇ ਵਿਕੇ ਨੇ ਲੋਕਾਂ ਦੇ। ਜੇ ਹੁਣ ਜਿਹਦੇ ਫਲ ਦਾ ਵੱਧ ਆ ਤਾਂ ਵੱਧ ਰੇਟ ਲੱਗ ਜਾਂਦਾ, ਹੋਰ ਵੀ ਵੱਧ ਲੱਗ ਜਾਂਦਾ। ਤੇ ਆਮ ਆਪਣੇ ਮੋਟਰਾਂ ਦੇ ਤੌੜਾਂ ਦੇ ਵਿੱਚ ਖਾਲੀ ਜਗ੍ਹਾ ਜਾਂ ਜਿੱਥੇ ਕਿਤੇ ਵੀ ਲਾ ਸਕਦੇ ਹਾਂ, ਬਿੱਲ ਬੜੇ ਆਰਾਮ ਨਾਲ ਹੋ ਜਾਂਦਾ ਤੇ ਸੋਕਾ ਝੱਲ ਸਕਦਾ। ਖਾਸ ਗੱਲ ਆ ਵੀ ਇਹਦੀ ਡਿਮਾਂਡ ਵੀ ਹੈਗੀ ਤੇ ਸਿਹਤ ਲਈ ਲਾਭਕਾਰੀ ਆ ਤੇ ਆਪਣਾ ਵਿਰਾਸਤੀ ਬੂਟਿਆਂ 'ਚ ਆਉਂਦਾ। ਤੇ ਬਿੱਲਾਂ ਦੀਆਂ ਬਹੁਤ ਸਾਰੀਆਂ ਕਿਸਮਾਂ ਹੁੰਦੀਆਂ ਨੇ, ਇਸ ਲਈ ਆਪਾਂ ਨੂੰ ਇੱਕ ਤਾਂ ਨੁਕਸਾਨ ਨਹੀਂ ਹੁੰਦਾ। ਜਿਵੇਂ ਹੋਰ ਫਲ ਨੇ, ਜਿਵੇਂ ਉਹਨਾਂ ਨੂੰ ਤੋਤੇ ਵੀ ਨੁਕਸਾਨ ਕਰਦੇ ਨੇ, ਚੋਰੀ ਵਾਲੇ ਵੀ ਕਰਦੇ ਨੇ। ਬਿੱਲ ਨੂੰ ਸਿਰਫ ਪੱਕੇ ਹੋਏ ਨੂੰ ਤੋੜ ਸਕਦਾ ਚੋਰ, ਪਹਿਲਾਂ ਉਹ ਵੀ ਨਹੀਂ ਤੋੜ ਸਕਦਾ। ਖਾਸ ਗੱਲ ਹੈ ਬਿੱਲ ਉੱਚਾ ਹੁੰਦਾ, ਹਰੇਕ ਦੀ ਪਹੁੰਚ ਤੱਕ ਨਹੀਂ ਹੁੰਦਾ। ਸੋ ਆਪਾਂ ਨੂੰ ਆਪਣੀ kudrati kheti 'ਚ ਬਿੱਲ ਦੇ ਬੂਟਿਆਂ ਨੂੰ ਜ਼ਰੂਰ ਸ਼ਾਮਲ ਕਰਨਾ ਚਾਹੀਦਾ, ਕਿਉਂਕਿ ਇਹ ਆਪਣੇ ਸਿਹਤ ਲਈ ਬੜਾ ਲਾਭਕਾਰੀ ਹੈ। ਰੁੱਤ ਦੇ ਹਿਸਾਬ ਨਾਲ ਤਾਂ ਹੋਰ ਵੀ ਗੁਣਕਾਰੀ ਹੋ ਜਾਂਦਾ ਤੇ ਕਾਫੀ ਇਹਨੂੰ ਪਾਊਡਰ ਦੇ ਰੂਪ 'ਚ ਵੀ ਸੁਕਾ ਕੇ ਵਰਤਿਆ ਜਾਂਦਾ, ਜੂਸ ਦੇ ਰੂਪ 'ਚ ਤੇ ਖਾਧਾ ਵੀ ਜਾਂਦਾ। ਤੇ ਜ਼ਿਆਦਾ ਆਪਣੀ ਖਾਸ ਗੱਲ ਆ ਵੀ ਇਹ ਬਹੁਤਾ ਜ਼ਿਆਦਾ ਪੱਤਿਆਂ ਦਾ, ਜਦੋਂ ਇਸ ਰੁੱਤ 'ਚ ਆਪਣੇ ਆਪਣੇ ਪੱਤੇ ਝਾੜ ਲੈਂਦਾ ਤਾਂ ਧਰਤੀ ਤੱਕ ਧੁੱਪਾਂ ਵੀ ਚੰਗੀ ਤਰ੍ਹਾਂ ਪਹੁੰਚਦੀ ਰਹਿੰਦੀ ਹੈ ਤੇ ਹੋਰ ਫਸਲ ਹੋਣ 'ਚ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਇਹ ਮਿੱਟੀ ਦੇ ਵਿੱਚ ਕੋਈ ਜ਼ਿਆਦਾ ਹੇਠਾਂ ਨੁਕਸਾਨ ਵੀ ਨਹੀਂ ਕਰਦਾ। ਦੇਖਿਆ ਕਿਉਂਕਿ ਜਿਹੜੇ ਨਦੀਨ ਨੇ ਬਿਲਾਂ ਦੇ ਬੂਟਿਆਂ ਥੱਲੇ ਵੀ ਉਹੋ ਜਿਹੇ ਸੀਗੇ, ਬਾਹਰ ਵੀ ਉਹੋ ਜਿਹੇ ਨੇ। ਕਈ ਵਾਰੀ ਆਪਾਂ ਨੂੰ ਲੱਗਦਾ ਵੀ ਆਹ ਬੂਟਾ ਜੜ੍ਹਾਂ ਜ਼ਿਆਦਾ ਨੁਕਸਾਨ ਕਰਦੀਆਂ, ਜਾਂ ਹੋ ਸਕਦਾ ਵੀ ਇਹਦਾ ਸਿਸਟਮ ਐਸਾ ਵੀ ਜੰਗਲ ਸਿਸਟਮ ਦਾ ਸੋ ਆਪਾਂ ਨੂੰ ਆਪਣੀ ਖੇਤੀ ਵਿੱਚ ਬੇਲਾਂ ਦੇ ਬੂਟਿਆਂ ਨੂੰ ਸ਼ਾਮਲ ਕਰੀਏ, ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਲਾਏ ਜਾਣ ਤਾਂ ਕਿ ਸਾਰੇ ਮੈਡੀਸਨ ਗੁਣ ਆਪਾਂ ਨੂੰ ਮਿਲਣ ਤੇ ਸਾਰੇ ਖੁਰਾਕੀ ਤੱਤ ਮਿਲਣ, ਕਿਉਂਕਿ ਇੱਕ ਗੁਣਕਾਰੀ ਇੱਕ ਜੜੀ ਬੂਟੀ ਦੀ ਕਿਸਮ ਦਾ ਫਲ ਹੈ। ਸੋ ਜੇ ਦੋ ਗੁਣ ਹੋਣਗੇ, ਇੱਕ ਤਾਂ ਫਰੂਟ ਦਾ ਫਰੂਟ, ਜੜੀ ਬੂਟੀ ਦੀ ਜੜੀ ਬੂਟੀ, ਕਿਉਂਕਿ ਪਿੱਠ ਰੋਗਾਂ ਦਾ, ਹੋਰ ਜੋੜਾਂ ਦੇ ਲਈ ਕਾਫੀ ਜ਼ਿਆਦਾ ਗੁਣ ਹੁੰਦੇ ਨੇ ਤੇ ਉਸ ਤਰ੍ਹਾਂ ਇਹ ਬੂਟੇ ਨੂੰ ਆਪਾਂ ਆਪਣੇ ਖੇਤੀ 'ਚ ਸ਼ਾਮਲ ਕਰਕੇ ਤੋਂ ਲਾਭ ਲੈ ਸਕਦੇ ਹਾਂ। ਖਾਸ ਗੱਲ ਆ ਵੀ ਇਹਨੂੰ ਛੋਟੇ ਹੁੰਦੇ ਨੇ ਥੋੜ੍ਹੀ ਬਹੁਤੀ ਮਿਹਨਤ ਆ ਪਾਲਣ ਦੀ, ਉਦੋਂ ਬਾਅਦ ਇਹ ਬਿਨਾਂ ਮਿਹਨਤ ਤੋਂ ਇੱਕ ਜਿਵੇਂ ਆਮ ਲੱਕੜ ਵਾਲੇ ਰੁੱਖ ਪਲ ਜਾਂਦੇ ਨੇ, ਉਸ ਤਰ੍ਹਾਂ ਪਲ ਜਾਂਦਾ, ਕੋਈ ਇਹਦੀ ਸਾਂਭ ਸੰਭਾਲ ਦੀ ਜ਼ਰੂਰਤ ਨਹੀਂ। ਤੇ ਜਦੋਂ ਕਿਸੇ ਬੂਟੇ ਦੇ ਫਲਦਾਰ ਤੇ ਆਪਾਂ ਸਾਂਭ ਸੰਭਾਲ ਘੱਟ ਕਰਾਂਗੇ, ਫਿਰ ਉਹਦੀ ਚੋਰੀ ਦਾ ਵੀ ਡਰ ਨਹੀਂ ਤੇ ਡਿਮਾਂਡ ਵੀ ਹੋਵੇ, ਤਾਂ ਉਸ ਤਰ੍ਹਾਂ ਦੇ ਰੁੱਖਾਂ ਨੂੰ ਆਪਣੀ ਖੇਤੀ 'ਚ ਸ਼ਾਮਲ ਕਰਕੇ ਆਪਾਂ ਲਾਭ ਪ੍ਰਾਪਤ ਕਰ ਸਕਦੇ ਹਾਂ। ਸੋ ਇਹ ਬਿੱਲ ਦਾ ਜਿਹੜਾ ਰੁੱਖ ਹੈ, ਇੱਕ ਗੁਣਕਾਰੀ ਬੂਟਿਆਂ ਦੇ ਵਿੱਚ ਹੀ ਸ਼ਾਮਲ ਹੈ ਤੇ ਖਾਸ ਗੱਲ ਹੈ ਵੀ ਇਹਦਾ ਫਲ ਵੀ ਵਧੀਆ ਹੁੰਦਾ ਹੈ, ਸਵਾਦ ਵੀ ਹੁੰਦਾ ਤੇ ਸਿਹਤ ਲਈ ਲਾਭਕਾਰੀ ਵੀ ਹੁੰਦਾ ਤੇ ਖਰਚਾ ਵੀ ਨਹੀਂ ਗਾ, ਚੋਰੀ ਵੀ ਨਹੀਂ। ਸੋ ਇਸ ਤਰ੍ਹਾਂ ਦੇ ਫਲ ਆਪਾਂ ਨੂੰ ਆਪਣੀ ਖੇਤੀ 'ਚ ਸ਼ਾਮਲ ਕਰਨੇ ਚਾਹੀਦੇ ਨੇ ਤਾਂ ਕਿ kudrati kheti ਵਿੱਚ ਵਾਤਾਵਰਨ ਵੀ ਵਧੀਆ ਬਣੇ ਤੇ ਸਿਹਤ ਵੀ ਵਧੀਆ ਬਣੇ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।